ਸਤਿ ਸ਼੍ਰੀ ਅਕਾਲ ਜੀ, ਮੈਂ Gurmeet Kaur U P De Punjabi Pind channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਜੀ। ਅੱਜ ਹੈ ਜੀ ਬੰਦੀਛੋੜ ਦਿਵਸ ਤੇ diwali। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੰਦੀਛੋੜ ਦਿਵਸ ਦੀਆਂ, diwali ਦੀਆਂ ਬਹੁਤ-ਬਹੁਤ ਵਧਾਈਆਂ ਜੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਬੰਦੀਛੋੜ ਦਿਵਸ, diwali ਤੇ ਬਾਕੀ ਸਾਰੇ ਤਿਉਹਾਰ ਵੀ ਸਭ ਦੀ ਜ਼ਿੰਦਗੀ 'ਚ ਖੁਸ਼ੀਆਂ, ਤੰਦਰੁਸਤੀਆਂ ਤੇ ਚੜ੍ਹਦੀਆਂ ਕਲਾਂ ਲੈ ਕੇ ਆਉਣ ਤੇ ਵਾਹਿਗੁਰੂ ਕਿਰਪਾ ਕਰੇ ਹਰ ਸਾਲ ਇਹ ਤਿਉਹਾਰ ਆਉਂਦੇ ਰਹਿਣ ਤੇ ਅਸੀਂ ਖੁਸ਼ੀਆਂ ਨਾਲ ਮਨਾਉਂਦੇ ਰਹੀਏ, ਇਹੀ ਵਾਹਿਗੁਰੂ ਅੱਗੇ ਅਰਦਾਸ ਆ। ਲਓ ਜੀ, diwali ਵਾਲੇ ਦਿਨ ਮੈਂ ਸਵੇਰੇ ਸਵੇਰੇ ਲੱਗ ਗਈ ਪਕੌੜੇ ਬਣਾਉਣ ਤੇ ਮਾਰਨਿੰਗ ਦਾ ਟਾਈਮ ਆ। ਮੇਰੇ ਬ੍ਰਦਰ ਦਾ ਫੋਨ ਆਇਆ ਕਿ ਮੈਂ diwali ਦੀ ਮਿਠਾਈ ਦੀ ਹੁਣੇ ਹੀ ਤੈਨੂੰ ਸਵੇਰੇ ਸਵੇਰੇ ਹੀ ਦੇ ਜਾਣੀ ਆ, ਕਿਉਂਕਿ ਦਿਨ ਦੇ ਵਿੱਚ ਫਿਰ ਟਾਈਮ ਨਹੀਂ ਮਿਲਣਾ, ਕਿਉਂਕਿ ਅੱਜ ਦਾ ਦਿਨ, diwali ਦਾ ਦਿਨ ਸਾਰਿਆਂ ਲਈ ਬਿਜ਼ੀ ਹੁੰਦਾ ਹੈ ਨਾ। ਅਤੇ ਉਹਦਾ ਫੋਨ ਆਇਆ ਸੀ ਕਿ ਮੈਂ ਤੁਰਨ ਲੱਗਿਆ, ਬਸ ਮੈਂ ਜ਼ਿਆਦਾ ਦੇਰ ਬੈਠਣਾ ਨਹੀਂ, ਪੰਦਰਾਂ ਕੁ ਮਿੰਟ ਬੈਠੂੰਗਾ, ਤੂੰ ਬਸ ਮੈਨੂੰ ਇਕੱਲੀ ਚਾਹ ਬਣਾ ਦੇਈਂ, ਹੋਰ ਕਿਸੇ ਝੰਜਟ 'ਚ ਨਾ ਪਈਂ। ਅਤੇ ਤੀਹ ਪੈਂਤੀ ਮਿੰਟ ਲੱਗ ਜਾਂਦੇ ਆ ਸਾਡੇ ਘਰ ਤੱਕ ਆਉਣ ਨੂੰ। ਮੈਂ ਸੋਚਿਆ ਇੰਨੇ ਕੁ ਦੇਰ 'ਚ ਤਾਂ ਪਕੌੜੇ ਬਣ ਜਾਣੇ ਆ, ਨਾਲੇ diwali ਆ ਹੈ ਨਾ। ਅਤੇ ਮੈਂ ਇੱਥੇ ਲੱਗ ਗਈ ਪਕੌੜੇ ਕੱਢਣ। ਅਤੇ ਲਓ ਜੀ, ਥੋੜ੍ਹੇ ਜਿਹੇ ਰਹਿ ਗਏ, ਸਾਰੇ ਪਕੌੜੇ ਕੱਢ ਹੀ ਲਏ ਆ। ਅਤੇ ਲਓ ਜੀ, ਪਕੌੜੇ ਮੇਰੇ ਨਿਕਲ ਗਏ, ਯੰਮੀ ਯੰਮੀ ਪਕੌੜੇ। ਆ ਜਾਓ ਜੀ, ਖਾ ਲਓ ਤੁਸੀਂ ਵੀ। ਅਤੇ ਲਓ ਜੀ, ਪਕੌੜੇ ਕੱਢ ਲਿਆ ਮੈਂ ਅਤੇ ਬਸ ਹੁਣ ਵੇਟ ਕਰ ਰਹੀ ਹਾਂ ਆਪਣੇ ਬ੍ਰਦਰ ਦਾ। ਅਤੇ ਬਾਕੀ ਅਜੇ ਮਾਰਨਿੰਗ ਦੇ ਸਾਰੇ ਕੰਮ ਪਏ ਆ, ਸਫਾਈਆਂ ਸਫੂਈਆਂ ਅਜੇ ਮੈਂ ਝਾੜੂ ਵਗੈਰਾ ਲਾਇਆ, ਬਾਕੀ ਸਫਾਈਆਂ ਪਈਆਂ ਨੇ। ਲਓ ਜੀ, ਮੇਰਾ ਬ੍ਰਦਰ ਆਇਆ ਔਰ ਚਾਹ ਪਾਣੀ ਪੀ ਲਿਆ ਅਤੇ ਜ- ਜਦੋਂ ਜਾਣ ਲੱਗਿਆ ਉਦੋਂ ਮੇਰੇ ਦਿਮਾਗ 'ਚ ਆਈ ਕਿ ਮੈਂ ਵੀਡੀਓ ਤਾਂ ਬਣਾਈ ਨਹੀਂ, ਬਸ ਗੱਲਾਂ ਬਾਤਾਂ 'ਚ ਹੀ ਭੁੱਲ ਗਈ, ਕਿਉਂਕਿ ਬਹੁਤ ਥੋੜ੍ਹਾ ਟਾਈਮ ਬੈਠਿਆ। ਲਓ ਜੀ, ਉਸ ਤੋਂ ਬਾਅਦ 'ਚ ਮੈਂ ਦੀਵੇ ਸੁੱਕਣੇ ਪਾਉਣ ਲੱਗ ਗਈ, ਮੈਂ ਅਤੇ ਮੇਰਾ ਬੇਟਾ, ਕਿਉਂਕਿ ਸਭ ਤੋਂ ਪਹਿਲਾਂ ਮੈਂ ਕਿਹਾ ਦੀਵੇ ਸੁੱਕਣੇ ਪਾ ਦਈਏ, ਕਿਉਂਕਿ ਦੀਵੇ ਗਿੱਲੇ ਨਾ ਰਹਿਣ ਹੈ ਨਾ, ਇਹ ਚੰਗੀ ਤਰ੍ਹਾਂ ਸੁੱਕ ਜਾਣ, ਤਾਂ ਬਾਕੀ ਦੇ ਕੰਮ ਬਾਅਦ 'ਚ। ਅਜੇ ਝਾੜੂ ਵਗੈਰਾ ਲਾ ਲਿਆ, ਜੇ ਪੋਚੇ ਵਗੈਰਾ ਲਾਉਣ ਤੋਂ ਰਹਿੰਦੇ ਆ, ਰੋਟੀ ਵਗੈਰਾ ਜੇ ਸਾਰਾ ਕੰਮ ਪਿਆ, ਅਤੇ ਬਾਕੀ ਦਾ ਦੀਵੇ ਸੁੱਕਣੇ ਪਾ ਕੇ ਮੈਂ ਸਾਰਾ ਕੰਮ ਕੰਪਲੀਟ ਕਰਕੇ ਫਿਰ ਦੇਖਦੇ ਹਾਂ ਅੱਗੇ ਆਪਾਂ ਕੀ ਕਰਨਾ। ਸਭ ਤੋਂ ਪਹਿਲਾਂ ਮੈਂ ਕਿਹਾ ਦੀਵੇ ਸੁੱਕਣੇ ਪਾ ਦਈਏ, ਕਿਉਂਕਿ ਇਹ ਬਹੁਤ ਜ਼ਰੂਰੀ ਆ ਹੈ ਨਾ, ਸੁੱਕਣੇ ਬਹੁਤ ਜ਼ਰੂਰੀ ਆ। ਇਹ ਰਾਤ ਮੈਂ ਭਿਉਂ ਕੇ ਰੱਖਤੇ ਸੀ ਪਾਣੀ ਦੇ ਵਿੱਚ। ਲਓ ਜੀ, ਇੱਥੇ ਇੱਥੇ ਮੈਂ ਹੁਣ ਨਹਾ ਕੇ ਆਈ ਹਾਂ, ਸਿਰ ਨਹਾ ਕੇ ਆਈ ਹਾਂ, ਮੈਂ ਸਿਰ ਨਹਾ ਕੇ ਆਈ ਹਾਂ ਅਤੇ ਬਾਕੀ ਸਾਰੇ ਰੋਟੀ ਪਾਣੀ ਦਾ, ਝਾੜੂ ਪੋਚੇ ਦਾ, ਸਫਾਈਆਂ ਦਾ ਸਾਰਾ ਕੰਮ ਕੰਪਲੀਟ ਹੋ ਗਿਆ ਅਤੇ ਨਹਾ ਧੋ ਕੇ ਮੈਂ ਹੋ ਗਈ ਫ੍ਰੀ। ਹੁਣ ਇੱਥੇ ਮੈਂ ਸੋਚਿਆ ਜਦੋਂ ਤੱਕ ਮੈਂ ਵਾਲ ਸੁਕਾਉਣੇ ਆ ਉਨਾ ਚਿਰ ਮੈਂ ਬੱਤੀਆਂ ਹੀ ਵੱਟ ਲਾਂ ਹੈ ਨਾ ਬੈਠੀ ਬੈਠੀ ਫ੍ਰੀ ਟਾਈਮ ਦੇ ਵਿੱਚ, ਕਿਉਂਕਿ ਇਹ ਵੀ ਬਹੁਤ ਬੜਾ ਕੰਮ ਹੁੰਦਾ, ਬੱਤੀਆਂ ਵੱਟਣ ਨੂੰ ਕਾਫੀ ਟਾਈਮ ਲੱਗ ਜਾਂਦਾ। ਤਾਂ ਮੈਂ ਸੋਚਿਆ ਵਾਲ ਤਾਂ ਸੁਕਾਉਣੇ ਹੀ ਆ, ਚੱਲ ਮੈਂ ਬੈਠੀ ਬੈਠੀ ਬੱਤੀਆਂ ਵੀ ਵੱਟ ਲੈਂਦੀ ਹਾਂ। ਅਤੇ ਉਸ ਤੋਂ ਬਾਅਦ 'ਚ ਅਸੀਂ ਗੁਰਦੁਆਰਾ ਸਾਹਿਬ ਵੀ ਜਾਣਾ, ਗੁਰਦੁਆਰਾ ਨਾਨਕਪੁਰੀ ਸਾਹਿਬ, ਉੱਥੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਬਣੇ ਰਹੋ ਵੀਡੀਓ ਨਾਲ। ਅਤੇ ਲਓ ਜੀ, ਇੱਥੇ ਮੈਂ ਬੱਤੀਆਂ ਵੱਟ ਰਹੀ ਹਾਂ, ਜਿੰਨੇ ਕੁ ਦੀਵੇ ਆ ਉਨੀਆਂ ਕੁ ਬੱਤੀਆਂ ਵੱਟ ਲਈਆਂ, ਬਾਕੀ ਕੁਛ ਮੋਮਬੱਤੀਆਂ ਵੀ ਲੱਗ ਜਾਣੀਆਂ ਨੇ।
ਤੇ ਬਾਕੀ ਗੱਲ ਕਰ ਰਹੇ ਸੀ ਅਸੀਂ, ਮੈਂ ਆਪਣੇ ਬ੍ਰਦਰ ਨਾਲ ਵੀ ਕਰ ਰਹੀ ਸੀ, ਬਾਕੀ ਸਾਰੇ ਜਾਣੇ ਵੀ ਗੱਲਾਂ ਕਰਦੇ ਹਾਂ ਅਸੀਂ ਕਿ ਇਸ ਵਾਰ ਨਾ ਦੀਵਾਲੀ 'ਚ ਉਹ ਰੌਣਕ ਜਿਹੀ ਨਹੀਂ ਆ ਪਹਿਲਾਂ ਵਾਲੀ। ਇਹਦਾ ਕਾਰਨ ਪਤਾ ਨਹੀਂ ਕੀ ਆ। ਜਾਂ ਤਾਂ ਇਹ ਕਾਰਨ ਇਹ ਆ ਕਿ ਐਤਕੀ ਦੀਵਾਲੀ ਐਡਵਾਂਸ ਆ ਗਈ ਹੈ ਨਾ, ਥੋੜ੍ਹੀ ਗਰਮੀ ਆ ਜੇ, ਕਿਉਂਕਿ ਹਰ ਦੀਵਾਲੀ 'ਤੇ ਥੋੜ੍ਹੀ ਜਿਹੀ ਠੰਡ ਹੋ ਜਾਂਦੀ ਆ ਅਤੇ ਠੰਡਾਂ ਦੇ ਵਿੱਚ ਜਿਹੜੇ ਤਿਉਹਾਰਾਂ ਦੀ ਫੀਲਿੰਗ ਹੁੰਦੀ ਆ ਉਹ ਅੱਡ ਹੀ ਹੁੰਦੀ ਆ ਹੈ ਨਾ। ਅਤੇ ਥੋੜ੍ਹੀ ਜਿਹੀ ਗਰਮੀ ਆ, ਮਤਲਬ ਲੱਗ ਨਹੀਂ ਰਿਹਾ ਜਿਵੇਂ ਦੀਵਾਲੀ ਆ। ਹਾਲਾਂਕਿ ਸਾਰਾ ਕੁਛ ਆਪਾਂ ਸਫਾਈਆਂ ਬਾਕੀ ਸਾਰੀਆਂ ਤਿਆਰੀਆਂ ਉਸੇ ਤਰੀਕੇ ਕਰ ਰਹੇ ਹਾਂ, ਪਰ ਉਹ ਫੀਲਿੰਗ ਜਿਹੀ ਨਹੀਂ ਆ ਰਹੀ ਜੋ ਹਰ ਸਾਲ ਆਉਂਦੀ ਹੈ, ਕਿਉਂਕਿ ਉਸ ਟਾਈਮ ਠੰਡ ਹੋ ਜਾਂਦੀ ਆ। ਅਤੇ ਦੂਜਾ ਕਾਰਨ ਕਿਤੇ ਨਾ ਕਿਤੇ ਸਭ ਦੇ ਦਿਲਾਂ ਦੇ ਵਿੱਚ ਹੈ ਨਾ, ਜਿਵੇਂ ਰਾਜਵੀਰ ਜਵੰਦਾ ਦਾ ਅਜੇ ਥੋੜ੍ਹਾ ਹੀ ਟਾਈਮ ਹੋਇਆ, ਕਿਤੇ ਨਾ ਕਿਤੇ ਉਹ ਵੀ ਨਮੋਸ਼ੀ ਜਿਹੀ ਹੈਗੀ ਆ ਦਿਲ ਦੇ ਵਿੱਚ, ਉਹ ਫੀਲਿੰਗ ਜਿਹੀ ਨਹੀਂ ਬਣ ਰਹੀ। ਚਲੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਸਭ ਦੀ ਦੀਵਾਲੀ ਖੁਸ਼ੀਆਂ ਭਰੀ ਹੋਵੇ, ਸੁੱਖਾਂ ਭਰੀ ਹੋਵੇ ਅਤੇ ਤੰਦਰੁਸਤੀਆਂ ਵਾਲੀ ਹੋਵੇ। ਵਾਹਿਗੁਰੂ ਤਿੱਥ ਤਿਉਹਾਰ ਸੁੱਖਾਂ ਦੇ ਹੀ ਆਉਣ ਅਤੇ ਖੁਸ਼ੀਆਂ 'ਚ ਹੀ ਸਾਰੇ ਮਨਾਉਣ, ਸਭ ਨੂੰ ਵਾਹਿਗੁਰੂ ਲੰਬੀ ਉਮਰ ਬਖਸ਼ੇ। ਲਓ ਜੀ, ਮੈਂ ਬੱਤੀਆਂ ਵੱਟ ਲਈਆਂ ਸੀ ਅਤੇ ਹੁਣ ਟਾਈਮ ਹੋ ਗਿਆ ਸਾਢੇ ਕੁ ਦਸ ਦਾ ਟਾਈਮ ਹੋ ਗਿਆ ਅਤੇ ਹੁਣ ਅਸੀਂ ਤਿਆਰ ਹੋ ਰਹੇ ਹਾਂ ਅਤੇ ਚੱਲੇ ਹਾਂ ਗੁਰਦੁਆਰਾ ਨਾਨਕਪੁਰੀ ਸਾਹਿਬ। ਅਤੇ ਅੱਜ ਮੱਸਿਆ ਵੀ ਆ ਅਤੇ ਵੈਸੇ ਵੀ ਅੱਜ ਦੀਵਾਲੀ ਦਾ ਦਿਨ ਵੀ ਆ ਹੈ ਨਾ। ਕੋਈ ਵੀ ਆਪਣਾ ਤਿਉਹਾਰ ਹੋਵੇ, ਕੋਈ ਵੀ ਆਪਣਾ ਖੁਸ਼ੀ ਦਾ ਮੌਕਾ ਹੋਵੇ, ਸਭ ਤੋਂ ਪਹਿਲਾਂ ਗੁਰੂ ਦੇ ਚਰਨਾਂ 'ਚ ਨਤਮਸਤਕ ਹੋਣਾ ਬਹੁਤ ਜ਼ਰੂਰੀ ਆ ਹੈ ਨਾ। ਅਤੇ ਇੱਥੇ ਅਸੀਂ ਹੋ ਰਹੇ ਹਾਂ ਤਿਆਰ ਅਤੇ ਫਿਰ ਜਾਣਾ ਗੁਰਦੁਆਰਾ ਸਾਹਿਬ। ਬਣੇ ਰਹੋ ਵੀਡੀਓ ਨਾਲ। ਅਤੇ ਬਹੁਤ ਜਲਦੀ ਜਲਦੀ ਕੰਮ ਨਿਪਟਾਇਆ। ਲਓ ਜੀ, ਮੈਂ ਇੱਥੇ ਰੈਡੀ ਹੋ ਗਈ ਅਤੇ ਬਸ ਹੁਣ ਕੋਸ਼ਿਸ਼ ਕਰਾਂਗੇ ਕਿ ਜਲਦੀ ਵਾਪਸ ਆ ਜਾਈਏ, ਕਿਉਂਕਿ ਸ਼ਾਮ ਨੂੰ ਬਹੁਤ ਸਾਰੇ ਕੰਮ ਹੁੰਦੇ ਆ। ਲਓ ਜੀ, ਮੈਂ ਰੈਡੀ ਹੋ ਗਈ ਹਾਂ ਅਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਅਤੇ ਬਸ ਇਹੀ ਆ ਕਿ ਸਾਢੇ ਕੁ ਦਸ ਹੋ ਗਏ ਅਤੇ ਕੋਸ਼ਿਸ਼ ਕਰਾਂਗੇ ਕਿ ਜਲਦੀ ਆ ਜਾਈਏ। ਲਓ ਜੀ, ਇੱਥੇ ਸੀਰਤ ਵੀ ਰੈਡੀ ਹੋ ਗਈ, ਸਭ ਨੂੰ ਹੈਲੋ ਕਰ ਰਹੀ ਹੈ ਅਤੇ ਦੀਦੀ ਚੱਲੇ ਆ, ਮੇਰੇ ਜਠਾਣੀ ਸੀਰਤ, ਮੈਂ, ਮੇਰਾ ਬੇਟਾ ਅਤੇ ਹਸਬੈਂਡ। ਲਓ ਜੀ ਲਓ ਜੀ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਅਤੇ ਮੈਂ ਹਰ ਵੀਡੀਓ ਦੇ ਵਿੱਚ ਇੱਥੋਂ ਦਾ ਇਤਿਹਾਸ ਦੱਸਦੀ ਹੁੰਦੀ ਹਾਂ। ਇੱਥੇ ਗੁਰੂ ਨਾਨਕ ਦੇਵ ਜੀ ਚਰਨ ਛੋਹ ਪ੍ਰਾਪਤ ਧਰਤੀ ਹੈ, ਗੁਰੂ ਨਾਨਕ ਦੇਵ ਜੀ ਆਏ ਹੋਏ ਨੇ।
ਹੁੰਦਾ ਹੈ। ਇੱਕ ਹੈ ਜਿਵੇਂ ਹੁਣ ਆਪਾਂ ਦੇਗ ਲੈ ਰਹੇ ਹਾਂ, ਨਮਸਕਾਰ ਕਰਨੀ, ਲਾਈਨ ਵਿੱਚ ਲੱਗ ਗਏ। ਮੈਂ ਦੇ ਵਿੱਚ ਦੀਵਾ ਜਗ ਗਿਆ, ਗੁਰੂ ਘਰ ਵਿੱਚ ਜਗ ਗਿਆ, ਇਸ ਤੋਂ ਵੱਡਾ ਹੋਰ ਕਿਤੇ ਪੂਜਾ ਹੈ ਦਾ ਸਥਾਨ। ਸੋ ਸੇਵਾ ਨੇਮ ਬਣਾ ਲਓ, ਸੇਵਾ ਕਰਨਾ ਵੀ ਗੁਰੂ ਘਰ ਵਿੱਚ ਸੇਵਾ ਕਰਨੀ ਜਿੱਥੇ ਵੀ ਮਰਜ਼ੀ।
ਲਓ ਜੀ, ਗੁਰਦੁਆਰਾ ਸਾਹਿਬ ਤੋਂ ਆ ਗਏ ਹਾਂ ਤੇ ਤਿੰਨ ਵੱਜ ਗਏ ਆ। ਇੱਥੇ ਮੈਂ ਬਣਾਉਣ ਲੱਗੀ ਹਾਂ ਹੁਣ ਰੰਗੋਲੀ। ਤੇ ਅਸੀਂ ਸੋਚਿਆ ਸੀ ਕਿ ਜਲਦੀ ਆ ਜਾਂਗੇ, ਪਰ ਟਾਈਮ ਲੱਗ ਗਿਆ। ਉੱਥੇ ਸਤਸੰਗ ਚੱਲ ਰਹੀ ਸੀ, ਵਧੀਆ ਲੱਗਿਆ ਤੇ ਥੋੜ੍ਹੀ ਦੇਰ ਅਸੀਂ ਬੈਠ ਗਏ। ਚਲੋ ਜੀ, ਇੱਥੇ ਮੈਂ ਹੁਣ ਰੰਗੋਲੀ ਬਣਾ ਰਹੀ ਹਾਂ ਤੇ ਰੰਗੋਲੀ ਬਣਾ ਕੇ ਫਿਰ ਮੈਂ ਸਬਜ਼ੀ ਵਗੈਰਾ ਬਣਾਉਂਗੀ। ਹੁਣ ਟਾਈਮ ਘੱਟ ਆ ਰੰਗੋਲੀ ਬਣਾਉਣ ਲਈ ਮੇਰੇ ਕੋਲ, ਤੇ ਮੈਂ ਚਲੋ ਸੋਚਿਆ ਕਿ ਛੋਟੀ ਜਿਹੀ ਰੰਗੋਲੀ ਬਣਾ ਲੈਂਦੀ ਹਾਂ। ਤੇ ਪਿਛਲੀ ਵਾਰ ਤਾਂ ਮੈਂ ਕਾਫੀ ਬੜੀ ਬਣਾਈ ਸੀ, ਹੈ ਨਾ। ਇਸ ਵਾਰ ਚਲੋ ਹੁਣ ਟਾਈਮ, ਹੁਣ ਮੈਂ ਸਬਜ਼ੀ ਵਗੈਰਾ ਵੀ ਬਣਾਉਣੀ ਆ ਤੇ ਮੈਂ ਬਣਾਈ ਆ ਰੰਗੋਲੀ। ਕਮੈਂਟ ਕਰਕੇ ਦੱਸਿਓ ਜੀ ਕਿਵੇਂ ਦੀ ਬਣੀ ਆ। ਛੇਤੀ ਛੇਤੀ 'ਚ ਮੈਂ ਬਣਾਈ ਆ ਤੇ ਬਹੁਤ ਜਲਦੀ ਜਲਦੀ ਦੇ ਵਿੱਚ, ਹੈ ਨਾ, ਟਾਈਮ ਇੰਨਾ ਹੈ ਨਹੀਂ ਸੀ। ਫ੍ਰੀ ਟਾਈਮ ਹੋਵੇ ਤਾਂ ਫਿਰ ਆਪਾਂ ਹੋਰ ਵੀ ਜ਼ਿਆਦਾ ਮੈਂ ਬਣਾ ਸਕਦੀ ਸੀ, ਪਰ ਹੁਣ
ਜੀ ਇੱਧਰ ਮਟਰ ਪਨੀਰ ਦੀ ਸਬਜ਼ੀ ਮੇਰੀ ਬਣ ਗਈ ਆ। ਮਟਰ ਪਨੀਰ ਬਣਾਇਆ ਤੇ ਇੱਧਰ ਬਣਾਇਆ ਆਪਾਂ ਅੱਜ ਕਸਟਰਡ। ਪਹਿਲਾਂ ਮੈਂ ਖੀਰ ਬਣਾਉਣੀ ਸੀ, ਫਿਰ ਮੇਰਾ ਬੇਟਾ ਕਹਿੰਦਾ ਮੈਂ ਕਸਟਰਡ ਖਾਣਾ। ਫਿਰ ਮੈਂ ਸੋਚਿਆ ਜੋ ਬੱਚੇ ਨੂੰ ਪਸੰਦ ਹੋਵੇ, ਹੈ ਨਾ, ਉਹੀ ਚੀਜ਼ ਬਣਾਉਣੀ ਚਾਹੀਦੀ ਆ। ਲਓ ਜੀ, ਵਿੱਚ ਡਰਾਈ ਫਰੂਟ ਪਾਤੇ ਆ ਤੇ ਥੋੜ੍ਹੇ ਜਿਹੇ ਮੈਂ ਦੂਜੇ ਫਰੂਟ ਪਾਉਂਗੀ, ਕੇਲੇ ਵਗੈਰਾ। ਇੱਧਰ ਆਪਣਾ ਕਸਟਰਡ ਵੀ ਤਿਆਰ ਆ ਜੀ, ਬਸ ਬਣ ਹੀ ਚੁੱਕੀ ਆ। ਪਨੀਰ ਪਾ ਕੇ ਮਾੜਾ ਜਿਹਾ ਰੇਝਾ ਦਵਾਇਆ।
ਇਹਨੂੰ ਮੈਂ ਕਿਸੇ ਭਾਂਡੇ 'ਚ ਕੱਢ ਲੈਂਦੀ ਹਾਂ। ਅਤੇ ਮਿੱਠਾ ਜ਼ਿਆਦਾ ਅੱਜ ਅੱਜ ਦੇ ਦਿਨ ਇੰਨਾ ਕੁਛ ਮਿੱਠਾ ਹੋ ਜਾਂਦਾ ਹੈ ਨਾ, ਸਵੀਟਸ ਵੀ ਹੋ ਜਾਂਦੀ ਆ, ਫਿਰ ਜ਼ਿਆਦਾ ਕੁਛ ਮਿੱਠਾ ਖਾਧਾ ਵੀ ਨਹੀਂ ਜਾਂਦਾ। ਲੋ ਜੀ, ਹੁਣ ਆ ਗਈ ਦੀਵਿਆਂ ਦੀ ਵਾਰੀ। ਦੀਵਿਆਂ ਨਾਲ ਹੀ ਦੀਵਾਲੀ ਲੱਗਦੀ ਆ, ਹੈ ਨਾ। ਕੁਛ ਕੁ ਦੀਵੇ ਜਗਾ ਲਏ ਆ ਅਤੇ ਕੁਛ ਕੁ ਨਾਲ ਦੀ ਨਾਲ ਜਗਾਵਾਂਗੇ। ਅਤੇ ਵਾਹਿਗੁਰੂ ਜੀ ਅੱਗੇ ਆਪਾਂ ਸ ਮੱਥਾ ਟੇਕ ਲਿਆ, ਅਰਦਾਸ ਕਰ ਲਈ ਆ, ਪੂਜਾ ਕਰ ਲਈ ਆ ਅਤੇ ਹੁਣ ਹਟੜੀ ਵੀ ਜਗਾ ਲਈ ਆ। ਹਟੜੀ ਦੀ ਮੈਂ ਵੀਡੀਓ ਸ਼ੂਟ ਕੀਤੀ ਸੀ, ਸਕਿੱਪ ਹੋ ਗਈ। ਅਤੇ ਹੁਣ ਮੈਂ ਦੀਵਾਲੀ 'ਤੇ ਦੀਵੇ ਰੱਖੂ, ਸੋਰੀ, ਰੰਗੋਲੀ 'ਤੇ ਦੀਵੇ ਰੱਖੂੰਗੀ ਅਤੇ ਫਿਰ ਕਮਰਿਆਂ ਦੇ ਵਿੱਚ ਦੀਵੇ ਰੱਖੂੰਗੀ, ਫਿਰ ਅਸੀਂ ਛੱਤ 'ਤੇ ਦੀਵੇ ਲਾਵਾਂਗੇ। ਵੀਡੀਓ ਨਾਲ ਬਣੇ ਰਹੋ ਜੀ, ਲਾਸਟ ਤੱਕ ਬਣੇ ਰਹੋ ਅਤੇ ਫੁੱਲ ਵਾਚ ਕਰਿਓ ਪਲੀਜ਼। ਜਿਹੜੇ ਨਿਊ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਆਪਣੇ ਪਿਆਰੇ ਪਿਆਰੇ ਕਮੈਂਟ ਕਰਿਓ। ਬਹੁਤ ਪਿਆਰ ਦਿਓ ਜੀ ਵੀਡੀਓ ਨੂੰ, ਬਲੌਗ ਬਣਾਉਣ ਨੂੰ ਬਹੁਤ ਟਾਈਮ ਲੱਗਦਾ। ਅਤੇ ਹੁਣ ਇੱਥੇ ਦੀਵੇ ਰੱਖਣ ਤੋਂ ਬਾਅਦ 'ਚ ਆਪਾਂ ਛੱਤ 'ਤੇ ਚੱਲਦੇ ਹਾਂ ਅਤੇ ਬਹੁਤ ਹੀ ਪਿਆਰਾ ਲੱਗਦਾ ਜਦੋਂ ਸਾਰਾ ਪਿੰਡ ਜਗਮਗਾਉਂਦਾ ਹੁੰਦਾ, ਹੈ ਨਾ। ਅੱਜ ਦਾ ਦਿਨ ਦੀਵਿਆਂ ਨਾਲ ਬਹੁਤ ਹੀ ਸੋਹਣਾ ਲੱਗਦਾ। ਅਤੇ ਚਲੋ ਜੀ, ਹੁਣ ਆਪਾਂ ਛੱਤ 'ਤੇ ਚੱਲਦੇ ਹਾਂ।
ਆਇਆ ਤਾਂ ਕਿੰਨੀ ਸੋਹਣੀ ਚੀਜ਼ ਸੀ। ਕਿੰਨਾ ਚਿਰ ਚੱਲਿਆ।